Audio Jungle. Audio Jungle. Audio Jungle. Audio Jungle. Audio Jungle. Audio Jungle.
Madam ਨਾਲ ਆਏ MLA ਸਾਹਿਬ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਹਲਕੇ ਦੇ MLA ਮਾਨਯੋਗ ਰਜਿੰਦਰ ਪਾਲ ਕੌਰ ਛੀਨਾ ਦੇ ਨਾਲ ਮਿਲ ਕੇ ਸਟੇਟ ਮੀਡੀਆ ਕਲੱਬ ਵੱਲੋਂ ਅਸੀਂ ਜਿਹੜੇ ਰਿਫਲੈਕਟਰ ਸਟਿੱਕਰ ਜਿਹੜੇ ਢੋਲੇਵਾਲ ਚੌਂਕ ਦੇ ਵਿੱਚ ਲਗਾਉਣੇ ਸ਼ੁਰੂ ਕੀਤੇ ਆ ਤੇ ਇਸੇ ਤਰ੍ਹਾਂ ਹੀ MLA ਸਾਹਿਬ ਨਾਲ ਮਿਲ ਕੇ ਅਸੀਂ ਅਲੱਗ-ਅਲੱਗ ਇਹਨਾਂ ਦੇ ਹਲਕੇ ਦੇ ਵਿੱਚ ਜਿੱਥੇ ਵੀ ਹਾਈਵੇ ਨਿਕਲਦਾ, ਉੱਥੇ ਸਟਿੱਕਰ ਲਗਾਵਾਂਗੇ।
ਜੀ, ਤੇ ਲਗਭਗ ਕਿੰਨੀਆਂ ਗੱਡੀਆਂ ਨੂੰ ਲੱਗ ਚੁੱਕੇ?
1100 ਤੋਂ ਵੱਧ ਹੁਣ ਤੱਕ ਲਾ ਚੁੱਕੇ ਹਾਂ ਅਸੀਂ।
ਜੀ, ਇਦਾਂ ਦੇ ਉਪਰਾਲੇ ਹੋਰ ਵੀ ਕੀਤੇ ਜਾਣਗੇ?
ਬਿਲਕੁਲ, ਹੋਰ ਵੀ ਕੀਤੇ ਜਾਣਗੇ।
ਜਿਵੇਂ ਗਊਆਂ ਦਾ ਜਿਹੜੀਆਂ ਅਵਾਰਾ ਫਿਰਦੀਆਂ, ਉਹਨਾਂ ਲਈ ਕੀ ਉਪਰਾਲਾ?
ਉਹਨਾਂ ਨਾਲ ਅਸੀਂ MLA ਸਾਹਿਬ ਨਾਲ ਮਿਲ ਕੇ ਜਿਹੜੇ ਅਸੀਂ ਬੈਲਟਾਂ ਬਣਵਾ ਲਈਆਂ ਨੇ, ਜਿੰਨੇ ਵੀ ਐਨੀਮਲ NGO ਕੰਮ ਕਰਦੇ ਨੇ, ਉਹਨਾਂ ਨਾਲ ਮਿਲ ਕੇ ਅਸੀਂ ਉਹਨਾਂ ਦੇ ਰਿਫਲੈਕਟਰ ਜਿਹੜੀਆਂ ਬੈਲਟਾਂ ਲਾਵਾਂਗੇ।
ਜੀ, MLA ਸਾਹਿਬ ਦਾ ਸਹਿਯੋਗ ਮਿਲਦਾ ਰਹਿੰਦਾ ਤੁਹਾਨੂੰ?
ਬਿਲਕੁਲ, ਬਿਲਕੁਲ, ਉਹ ਹਮੇਸ਼ਾ ਸਾਡੇ ਨਾਲ ਰਹਿੰਦੇ ਆ, ਵਧੀਆ ਕੰਮ ਕਰ ਰਹੇ ਆ। ਇਸ ਟਾਈਮ ਵੀ ਸਾਡੇ ਇੱਕ ਕਾਲ ਤੇ ਹੀ ਇਸ ਐਕਟੀਵਿਟੀ ਦੇ ਵਿੱਚ ਸ਼ਾਮਲ ਹੋਏ ਆ।
ਕਹਿ ਸਕਦੇ ਸਟੇਟ ਮੀਡੀਆ ਦੇ ਨਾਲ MLA ਸਾਹਿਬ ਹਮੇਸ਼ਾ ਖੜੇ ਰਹਿੰਦੇ ਆ?
ਬਿਲਕੁਲ ਖੜੇ ਰਹਿੰਦੇ ਆ, ਪੱਤਰਕਾਰ ਭਾਈਚਾਰੇ ਨਾਲ ਬਿਲਕੁਲ ਖੜੇ ਰਹਿੰਦੇ ਆ।
ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਸਪੈਸ਼ਲ ਤੌਰ ਤੇ ਧੰਨਵਾਦ ਕਰਦੀ ਹਾਂ ਸਾਡੇ ਭਰਾ ਟੰਡਨ ਜੀ ਦਾ, ਜਿਨ੍ਹਾਂ ਦੀ ਸੋਚ ਦੇ ਨਾਲ ਸਟੇਟ ਮੀਡੀਆ ਕਲੱਬ ਵੱਲੋਂ ਤੇ ਤੁਸੀਂ ਸਾਰੇ ਸਾਥੀਆਂ ਨੇ ਸਾਥ ਦਿੱਤਾ। ਤੇ ਅੱਜ ਆਪਾਂ ਇਹ ਜਿਹੜੇ ਆ ਸਟਿੱਕਰ ਜਿਹੜੇ ਲਗਾ ਰਹੇ ਆ ਤਾਂ ਕਿ ਜਦੋਂ ਮੂਹਰੇ ਧੁੰਦ ਦਾ ਮੌਸਮ ਆਉਂਦਾ ਤਾਂ ਕਿ ਹਾਦਸਿਆਂ ਤੋਂ ਬਚਾਅ ਹੋਵੇ। ਵੈਸੇ ਵੀ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਜਿਹੜੀ ਸੋਚ ਆ, ਉਹਨਾਂ ਨੇ ਵੀ ਉਪਰਾਲਾ ਬਹੁਤ ਵੱਡਾ ਕੀਤਾ, ਐਸਐਸਐਫ ਬਣਾਈ ਹੈ ਤਾਂ ਕਿ ਜਿਹੜੀਆਂ ਬੇਸ਼ਕੀਮਤੀ ਜਾਨਾਂ ਰੋਡਸ ਦੇ ਉੱਤੇ ਚਲੀਆਂ ਜਾਂਦੀਆਂ ਤੇ ਉਹਨਾਂ ਤੋਂ ਬਚਾਅ ਹੋਵੇ। ਤੇ ਜਿਹੜੀ ਅੱਜ ਅਸੀਂ ਮੂਹਰੇ ਧੁੰਦ ਦਾ ਮੌਸਮ ਆ ਰਿਹਾ ਤੇ ਇਹ ਵੀਰ ਜੀ ਨੇ ਜਿਹੜੀ ਉਪਰਾਲਾ ਸ਼ੁਰੂ ਕੀਤਾ, ਇਹ ਬਹੁਤ ਚੰਗਾ ਉਪਰਾਲਾ ਹੈ ਕਿ ਜਿਹੜੇ ਆਪਾਂ ਇਹ ਲਾ ਕੇ ਸਟਿੱਕਰ ਤਾਂ ਕਿ ਬਚਾਅ ਹੋ ਸਕੇ।
ਤੇ ਮੈਡਮ ਜੀ, ਇਦਾਂ ਦੇ ਉਪਰਾਲੇ ਹੁੰਦੇ ਨੇ, ਕੀਤੇ ਜਾਵੇ, ਧੁੰਦ ਦੇ ਵਿੱਚ ਹਾਦਸੇ ਵੀ ਬੜੇ ਹੁੰਦੇ ਆ। ਇਹਦਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਆਮ ਲੋਕਾਂ ਨੂੰ ਮੈਂ ਇਹ ਕਹਿੰਦੀ ਹਾਂ ਕਿ ਹਮੇਸ਼ਾ ਆਪਣੀਆਂ ਗੱਡੀਆਂ ਦੇ ਉੱਤੇ ਰਿਫਲੈਕਟਰ ਲਾ ਕੇ ਚੱਲੋ, ਯੈਲੋ ਲਾਈਟਾਂ ਉਹਨਾਂ ਦੀਆਂ ਚੱਲਦੀਆਂ ਹੋਣੀਆਂ ਚਾਹੀਦੀਆਂ। ਆਪਣਾ ਜ਼ਿੰਦਗੀ ਨਾਲੋਂ ਵੱਡੀ ਕੋਈ ਵੀ ਚੀਜ਼ ਨਹੀਂ ਤੇ ਜਿਹੜੀ ਰਫ਼ਤਾਰ ਹੈ, ਰਫ਼ਤਾਰ ਹਮੇਸ਼ਾ ਉਸੇ ਹਿਸਾਬ ਨਾਲ ਰੱਖੋ ਤਾਂ ਕਿ ਜਿਹੜੀ ਜ਼ਿੰਦਗੀ ਆ, ਦੂਸਰੇ ਦਿਨ ਵੀ ਆਪਾਂ ਗੱਡੀ ਚਲਾਉਣੀ ਆ ਤੇ ਆਪਣੀ ਜਿਹੜੀ ਉਮਰ ਹੈ ਲੰਬੀ ਹੋਵੇ ਤੇ ਪੰਜਾਬ ਹੱਸਦਾ ਵਸਦਾ ਰਵੇ ਤੇ ਇੱਕ ਚੰਗਾ ਪੰਜਾਬ, ਪ੍ਰਫੁੱਲਤ ਪੰਜਾਬ ਹੋਵੇ।
ਅਵਾਰਾ ਗਊਆਂ ਮੈਡਮ ਜ਼ਿਆਦਾ ਘੁੰਮ ਰਹੀ, ਉਹਨਾਂ ਵਾਸਤੇ ਕੁਛ ਕਰੋਗੇ?
ਅੱਜ ਇਹ ਜਿਹੜੇ ਸਟਿੱਕਰ ਹੈ ਸਿਰਫ ਕਮਰਸ਼ੀਅਲ ਵਾਹੀਕਲ ਤੇ ਲਗਾਏ ਜਾ ਰਹੇ ਆ। ਇਸ ਤੋਂ ਬਾਅਦ ਅਸੀਂ ਗਊਆਂ ਦੇ ਉੱਪਰ ਵੀ ਸਟਿੱਕਰ ਲਗਾਵਾਂਗੇ।
ਅੱਜ ਜਿਹੜਾ ਸਟੇਟ ਮੀਡੀਆ ਦੇ ਨਾਲ ਰਲ ਕੇ ਇਦਾਂ ਦਾ ਉਪਰਾਲਾ ਕੀਤਾ ਗਿਆ, ਇਦਾਂ ਦੇ ਹੋਰ ਵੀ ਉਪਰਾਲੇ ਕੀਤੇ ਜਾਣਗੇ?
ਸਟੇਟ ਮੀਡੀਆ ਜਿਹੜਾ ਕਲੱਬ ਹੈ, ਇਹ ਟਾਈਮ ਟੂ ਟਾਈਮ ਬੜੇ ਵਧੀਆ ਉਪਰਾਲੇ ਕਰ ਰਿਹਾ ਤੇ ਲੇਕਿਨ ਅੱਜ ਵੀ ਜਿਹੜਾ ਇਹਨਾਂ ਨੇ ਟੰਡਨ ਭਾਜੀ ਨੇ ਉਪਰਾਲਾ ਕੀਤਾ, ਇਹ ਵੀ ਬਹੁਤ ਅੱਛਾ ਵਾ ਤਾਂ ਕਿ ਜਿਹੜੀ ਜਵਾਨੀ ਹੈ ਜਿਹੜੀ ਥੋੜੀ ਜਿਹੀ ਤੇਜ਼ ਰਫ਼ਤਾਰ ਨਾਲ ਚੱਲਦੀ ਆ ਤੇ ਉਹਨਾਂ ਦੀ ਜਿਹੜੀ ਆ ਜਾਨ ਮਾਲ ਦੀ ਰੱਖਿਆ ਸਭ ਤੋਂ ਵਧੀਆ ਹੈ। ਇਹ ਜਿਹੜਾ ਕਲੱਬ ਆ, ਇਹ ਸਾਡਾ ਪਰਿਵਾਰ ਆ। ਜਿੱਥੇ ਸਟੇਟ ਮੀਡੀਆ ਦੇ ਮੈਂਬਰ ਸਾਰੇ ਸਾਡੇ ਪਰਿਵਾਰ ਦੇ ਮੈਂਬਰ ਨੇ, ਉੱਥੇ ਤੁਸੀਂ ਵੀ ਸਾਰੇ ਸਾਡੇ ਪਰਿਵਾਰ ਦੇ ਮੈਂਬਰ ਹੋ, ਕਿਉਂਕਿ ਕਿਹਾ ਜਾਂਦਾ ਕਿ ਮੀਡੀਆ ਇੱਕ ਬੜਾ ਵੱਡਾ ਥੰਮ੍ਹ ਹੈ, ਕਿਉਂਕਿ ਜਿਹੜਾ ਪੋਲੀਟੀਸ਼ੀਅਨ ਨੇ ਕੰਮ ਕਰਨਾ, ਲੋਕਾਂ ਦੇ ਵਿੱਚ ਲਿਜਾਣਾ ਮੀਡੀਆ ਦਾ ਉਪਰਾਲਾ ਹੁੰਦਾ। ਸੋ ਮੈਂ ਮੀਡੀਆ ਵਾਲੇ ਵੀ ਵੀਰਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਸ ਮੂਵਮੈਂਟ ਨੂੰ ਆਪਣੇ ਕੈਮਰਿਆਂ ਦੇ ਵਿੱਚ ਕੈਚ ਕੀਤਾ।
ਠੀਕ ਹੈ, ਧੰਨਵਾਦ।